ਅਸੀਂ ਦੱਸ ਚੁੱਕੇ ਕਿ 12 ਸੀਟਾਂ ਦਾ ਰਿਜ਼ਲਟ ਆਉਣਾ ਬਾਕੀ ਹੈ, 13ਵੀਂ ਦਾ ਆਲਰੇਡੀ ਅਸੀਂ ਦੇ ਚੁੱਕੇ ਹਾਂ। ਉਹ ਤੁਸੀਂ ਕਹੋਗੇ ਕਿ ਹਾਲੇ ਤਾਂ ਵੋਟਾਂ ਨਹੀਂ ਪਈਆਂ, ਹਾਲੇ ਤਾਂ ਉਮੀਦਵਾਰ ਖੜ੍ਹੇ ਨਹੀਂ, ਕਿਉਂਕਿ ਅਸੀਂ ਜਿਹੜਾ ਸਾਡਾ ਕੰਮ ਹੈ ਮੀਡੀਆ ਦਾ, ਹੁਣ 42 ਸਾਲ ਦਾ ਐਕਸਪੀਰੀਅੰਸ ਮੇਰਾ, ਸਾਡੀ ਟੀਮ ਦਾ ਕੱਲ੍ਹ ਨੂੰ ਹੋ ਜਾਣਾ। ਸਾਡੀ ਟੀਮ ਜਿਹੜੀ ਹੈ ਦੇਸ਼ ਵਿਦੇਸ਼ ਵਿੱਚ ਜਾ ਰਹੀ ਹੈ। ਜਿਹੜਾ ਮੇਰਾ ਕੰਮ ਹੋਸਟ ਦਾ ਆ, ਜਿਹੜਾ ਟੈਕਨੋਲੋਜੀ। ਹੁਣ ਅਸੀਂ ਗੱਲਬਾਤ ਕਰਦੇ ਹਾਂ, ਜਿਵੇਂ ਮੈਂ ਪਹਿਲਾਂ ਦੱਸਿਆ ਸੀ ਕਿ ਅਸੀਂ ਇਸ ਸ਼ੋਅ ਦੇ ਵਿੱਚ ਇਸ ਟਰਮ ਦੇ ਵਿੱਚ ਜਿਹੜੀ ਲੋਕ ਸਭਾ ਦੀ ਚੋਣ ਹੋ ਰਹੀ ਆ, ਇਹ ਬੜੀ ਇਫੈਕਟਿਵ ਚੋਣ ਹੈ ਅਤੇ ਤੁਸੀਂ ਆਪਣੇ ਮਨਪਸੰਦ ਦੇ ਕੈਂਡੀਡੇਟ ਨੂੰ ਜਿਤਾਉਣਾ, ਹਰਾਉਣਾ ਹੈ। ਅਸੀਂ ਕਿਸੇ ਵੀ ਪਾਰਟੀ ਦੇ ਵੱਲੋਂ ਸਪੋਕਸਮੈਨ ਤੌਰ ਤੇ ਕੰਮ ਨਹੀਂ ਕਰਾਂਗੇ, ਅਸੀਂ ਤਾਂ ਸਿਰਫ ਗੱਲਬਾਤ ਕਰਾਂਗੇ, ਪਰ ਜਿਹੜੀ ਸੱਚ ਹੈ ਉਸ ਨੂੰ ਸੱਚ ਕਹਾਂਗੇ, ਜਿਹੜੀ ਝੂਠ ਹੈ ਉਸ ਨੂੰ ਝੂਠ ਕਹਾਂਗੇ। ਪਰ ਇਹ ਅਸੀਂ ਦੱਸ ਚੁੱਕੇ ਕਿ 12 ਸੀਟਾਂ ਦਾ ਰਿਜ਼ਲਟ ਆਉਣਾ ਬਾਕੀ ਹੈ, 13ਵੀਂ ਦਾ ਆਲਰੇਡੀ ਅਸੀਂ ਦੇ ਚੁੱਕੇ ਹਾਂ। ਉਹ ਤੁਸੀਂ ਕਹੋਗੇ ਕਿ ਹਾਲੇ ਤਾਂ ਵੋਟਾਂ ਨਹੀਂ ਪਈਆਂ, ਹਾਲੇ ਤਾਂ ਉਮੀਦਵਾਰ ਖੜ੍ਹੇ ਨਹੀਂ, ਕਿਉਂਕਿ ਅਸੀਂ ਜਿਹੜਾ ਸਾਡਾ ਕੰਮ ਹੈ ਮੀਡੀਆ ਦਾ, ਹੁਣ 42 ਸਾਲ ਦਾ ਐਕਸਪੀਰੀਅੰਸ ਮੇਰਾ, ਸਾਡੀ ਟੀਮ ਦਾ ਕੱਲ੍ਹ ਨੂੰ ਹੋ ਜਾਣਾ। ਸਾਡੀ ਟੀਮ ਜਿਹੜੀ ਹੈ ਦੇਸ਼ ਵਿਦੇਸ਼ ਵਿੱਚ ਜਾ ਰਹੀ ਹੈ। ਜਿਹੜਾ ਮੇਰਾ ਕੰਮ ਹੋਸਟ ਦਾ ਆ, ਜਿਹੜਾ ਟੈਕਨੋਲੋਜੀ ਨੂੰ ਹੈਂਡਲ ਕਰਨ ਦਾ, ਉਹ ਗੁਰਪ੍ਰੀਤ ਜੀ ਦਾ ਹੈ। ਸੋ ਸਾਡੀ ਟੀਮ, ਜਿਹੜਾ ਸਾਡਾ ਨੈਟਵਰਕ ਹੈ, ਬਹੁਤ ਅਸੀਂ ਜ਼ਿੰਮੇਵਾਰੀ ਨਾਲ ਨਿਭਾਉਂਦੇ ਹਾਂ। ਇਹ ਨਾ ਹੋਵੇ ਕਿ ਤੁਹਾਨੂੰ ਇਸ ਤਰ੍ਹਾਂ ਲੱਗੇ ਕਿ ਅਸੀਂ ਕਿਸੇ ਦੀ ਪੱਖ ਦੀ ਗੱਲ ਕਰ ਰਹੇ ਹਾਂ। ਜਿੱਥੇ ਕੋਈ ਵੀ ਨਲਾਇਕ ਉਮੀਦਵਾਰ ਹੋਵੇਗਾ, ਨਲਾਇਕ ਕਹਾਂਗੇ, ਜਿਵੇਂ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਦੇਸ਼ ਵਿੱਚ ਕਈ ਨਲਾਇਕ MP ਸ਼ੈਂਪੀ, ਮੰਤਰੀ ਸੰਤਰੀ ਨੇ, ਇਸ ਤਰ੍ਹਾਂ ਸਾਡੇ ਵੱਖ ਵੱਖ ਦੇਸ਼ਾਂ ਦੇ ਨੇ, ਉਹਨਾਂ ਅਸੀਂ ਗੱਲਬਾਤ ਕਰਦੇ ਹਾਂ। ਹੁਣ ਅਸੀਂ ਗੱਲਬਾਤ ਕਰ ਰਹੇ ਸੀ ਕਿ ਜਿਹੜੀ 13ਵੀਂ 13 ਸੀਟਾਂ ਨੇ, ਜਿਹਦੇ ਵਿੱਚੋਂ ਇੱਕ ਸੀਟ ਜਿਹੜੀ ਫਰੀਦਕੋਟ ਦੀ ਹੈ। ਫਰੀਦਕੋਟ ਦੇ ਵਿੱਚ ਕਿੰਨੇ, ਗੁਰਭੇਜ ਜੀ, you have idea ਕਿੰਨੇ ਪਿੰਡ ਦੱਸੇ ਸੀ ਅਨਮੋਲ
ਜੀ? ਬਹੁਤ ਜਲਦੀ, ਬਹੁਤ ਜਲਦੀ ਆਪਾਂ ਸਾਰੀ ਅਪਡੇਟ ਦਿੰਦੇ ਹਾਂ ਜੀ ਫਰੀਦਕੋਟ ਦੀ।
ਹਾਂ, ਆਪਣੇ ਦਿੰਦੇ ਤੇ ਉੱਥੇ ਜਿੱਤ ਜਿਹੜੀ ਆ ਉਹ ਯਕੀਨਨ ਅਨਮੋਲ ਜੀ ਦੱਸੀ ਜਾ ਰਹੀ ਆ ਕਿ ਕਾਂਗਰਸ ਦੀ ਜਿਹੜੀ ਟਿਕਟ ਆ ਉਹ ਫਿਰ ਦੁਬਾਰਾ ਦਿੱਤੀ ਜਾਵੇਗੀ ਸਦੀਕ ਸਾਹਿਬ ਨੂੰ। ਮੇਰੇ ਬੜੇ ਨਜ਼ਦੀਕ ਨੇ, ਬੜੇ ਸ਼ੋਅ ਪਿੰਡਾਂ ਕੀਤੇ ਨੇ, ਵੰਡਰਲੈਂਡ ਦੇ ਵਿੱਚ ਸ਼ੋਅ ਉਹਨਾਂ ਨੇ ਪੇਸ਼ ਕੀਤਾ ਔਰ ਕੋਈ ਵੀ ਐਸਾ ਆਰਟਿਸਟ ਨਹੀਂ ਹੈ ਜਿਸ ਨੂੰ ਅਸੀਂ ਨਹੀਂ ਪੇਸ਼ ਕੀਤਾ। ਤਾਂ ਹੁਣ ਅਸੀਂ ਗੱਲ ਕਰ ਰਹੇ ਹਾਂ ਕਿ ਭਗਵੰਤ ਮਾਨ ਜੀ ਦੇ ਝੋਲੀ ਵਿੱਚ ਪਾਈ ਸੀਟ ਆਪਣੇ ਅਨਮੋਲ ਜੀ ਨੇ। ਸੋ ਅਨਮੋਲ ਜੀ ਦਾ ਵੀ ਸਿਆਸੀ ਕੱਦ ਬਣਿਆ, ਪਹਿਲੀ ਵਾਰੀ ਇਲੈਕਸ਼ਨ ਲੜਨਾ, ਪਹਿਲੀ ਵਾਰ ਜਿੱਤਣਾ, ਕਿਉਂਕਿ ਭਗਵੰਤ ਮਾਨ ਜੀ ਦਾ ਐਕਸਪੀਰੀਅੰਸ, ਦੋ ਵਾਰ ਮੈਂਬਰ ਆਫ ਪਾਰਲੀਮੈਂਟ ਰਹੇ ਨੇ, ਤੀਜੀ ਵਾਰੀ ਵੀ ਮੁੱਖ ਮੰਤਰੀ ਬਣੇ ਨੇ। ਤੇ ਜਦੋਂ ਅਸੀਂ ਗੱਲਬਾਤ ਕੀਤੀ, ਪੌਣਾ ਘੰਟਾ ਬੈਠੇ ਰਹੇ, ਉਹਨਾਂ ਨੇ ਕਾਫੀ ਗੱਲਾਂ ਬਾਤਾਂ ਕੀਤੀਆਂ, ਕੁਝ ਪੁੱਛੀਆਂ, ਕੁਝ ਮੈਂ ਪੁੱਛੀਆਂ, ਕੁਝ ਸਾਂਝੇ ਕੀਤੀਆਂ ਔਰ ਉਹਨਾਂ ਨੂੰ ਉਹਨੇ ਪ੍ਰਾਪਤੀ ਦੱਸੀਆਂ ਕਿ ਬਾਹਰਲੇ ਬੈਠੇ ਲੋਕ ਜਿਹੜੇ ਨੇ, ਦਰਸ਼ਕ ਜਿਹੜੇ ਨੇ ਸਾਡੇ ਸੁਣਦੇ ਨੇ ਔਰ ਅਕਸਰ ਉਹਨਾਂ ਦੀ ਡਿਮਾਂਡ ਕੀ ਹੈ, ਉਹਨਾਂ ਦੀ ਪ੍ਰੋਬਲਮਸ ਕੀ ਆ, ਉਹਨਾਂ ਵੱਲ ਤੁਸੀਂ ਜ਼ਰੂਰ ਸਵੱਲੀ ਅੱਖ ਹੋਣੀ ਚਾਹੀਦੀ ਹੈ, ਸਵੱਲੀ ਨਿਗਾਹ, ਅਤੇ ਤੁਸੀਂ ਹਮੇਸ਼ਾ ਸਾਥ ਦਿੰਦੇ NRI ਦਾ, ਕਿਉਂਕਿ ਤੁਸੀਂ ਆਪ ਬਾਹਰਲੇ ਦੇਸ਼ਾਂ ਵਿੱਚ ਜਾ ਕੇ ਵੱਖ-ਵੱਖ ਸਟੇਜਾਂ ਤੇ ਜਾ ਕੇ ਪਰਫਾਰਮੈਂਸ ਦਿੱਤੀ ਹੈ, ਉਹਨਾਂ ਨੂੰ ਸਾਰਾ ਯਾਦ ਹੈ ਔਰ ਬੜੇ ਐਕਟਿਵ ਨੇ, ਐਗਰੈਸਿਵ ਨੇ। ਪਰ ਇੱਕ ਗੱਲ ਤਾਂ ਮੰਨਣ ਵਾਲੀ ਹੈ, ਜਿਹੜੇ ਆਪੋਜੀਸ਼ਨ ਵਾਲੇ ਹੁੰਦੇ ਨੇ, ਇਹ ਕਦੇ ਵੀ ਜਿਹੜੀ ਸਰਕਾਰ ਰੂਲਿੰਗ ਪਾਰਟੀ ਵਿੱਚ ਹੁੰਦੀ ਹੈ ਉਹਨਾਂ ਨੂੰ ਟਿਕਣ ਨਹੀਂ ਦਿੰਦੀ। ਜਿੱਦਾਂ ਸੂਈ ਜਿਹੜਾ ਕਲੌਕ ਘਰ ਵਿੱਚ ਲੱਗਾ ਉਹਦੀ ਫਿਤਰਤ ਹੈ ਨਾ, ਟਕ ਟਕ ਕਰਦੀ ਹੈ, ਨਾ ਉਹ ਆਪ ਟਿਕਦੀ ਹੈ ਤੇ ਨਾ ਦੂਜੇ ਨੂੰ ਟਿਕਣ ਦਿੰਦੀ ਹੈ। ਤੇ ਨਾ ਇਹ ਆਪੋਜੀਸ਼ਨ ਵਾਲੇ ਟਿਕਦੇ ਆਪ ਹੈ ਤੇ ਨਾ ਮੁੱਖ ਮੰਤਰੀ ਨੂੰ ਟਿਕਣ ਦਿੰਦੇ ਆ, ਤੇ ਨਾ ਜਿਹੜੇ ਆ MP ਆ ਉਹ ਸਾਡੇ ਪ੍ਰਧਾਨ ਮੰਤਰੀ ਨੂੰ ਟਿਕਣ ਦਿੰਦੇ ਆ। ਸੋ ਇਹਨਾਂ ਨੂੰ ਸਮੇਂ ਦੀ ਲੋੜ ਹੁੰਦੀ ਹੈ। ਕੋਈ ਐਸੇ ਪ੍ਰੋਜੈਕਟ ਹੁੰਦੇ ਰਾਤੋਂ ਰਾਤ ਨਹੀਂ ਬਣ ਸਕਦੇ। ਇਹ ਕੋਈ ਮਿਰੇਕਲ ਨਹੀਂ ਹੈ, ਜਾਦੂ ਦੀ ਛੜੀ ਨਹੀਂ ਹੈ, ਟਾਈਮ ਲੱਗਦਾ ਹੈ। ਟਾਈਮ ਤੋਂ ਬਾਅਦ ਤੁਸੀਂ ਪੁੱਛੋ ਕਿ ਕਿਹਾ ਸੀ, ਬਣਾਇਆ ਕਿਉਂ ਨਹੀਂ ਹੈ। ਸੋ ਕਿਉਂਕਿ ਜਿਹੜਾ ਤਾਣਾ ਬਾਣਾ ਇੰਨਾ ਉਲਝਿਆ ਹੋਇਆ, ਉਹਦੇ ਵਾਸਤੇ ਸਮੇਂ ਦੀ ਲੋੜ ਹੈ, ਸਮਾਂ ਮੰਗ ਕਰਦਾ ਹੈ। ਸੋ ਅਸੀਂ ਦੱਸੀਏ ਕਿ ਜਿਹੜੀ ਸੀਟ ਜਿਹੜੀ ਹੈ, ਨੋ ਮੈਟਰ ਵਟ, ਜਿਨ੍ਹਾਂ ਹਾਲਾਤਾਂ ਵਿੱਚ ਹੀ ਫਰੀਦਕੋਟ ਦੇ ਵਿੱਚ BJP ਵੱਲੋਂ ਖੜ੍ਹੇ ਕੀਤੇ ਗਏ ਨੇ, ਉਹਨਾਂ ਦੀ ਆਪਣੀ ਸੋਚ ਹੈ ਪਾਰਟੀ ਦੀ, ਸਤਿਕਾਰ ਕਰਦੇ ਹਾਂ ਅਸੀਂ ਮੋਦੀ ਸਾਹਿਬ ਦਾ, I respect them. ਮੈਂ ਉਹਨਾਂ ਨੂੰ ਮਿਲਿਆ ਵੀ ਹਾਂ ਔਰ ਉਹਨਾਂ ਨੇ ਇੰਟਰਵਿਊ ਕੀਤੀ, ਟੈਲੀਕਾਸਟ ਵੀ ਕੀਤੀ, ਤੁਸੀਂ ਵੇਖੀ ਹੋਵੇਗੀ। ਔਰ ਉਸ ਤੋਂ ਬਾਅਦ ਆਮ ਪਾਰਟੀ ਨੇ ਖੜ੍ਹਾ ਕੀਤਾ ਹੈ ਆਪਣੇ ਅਨਮੋਲ ਨੂੰ, ਜਿਹੜੀ ਕਿ ਜਿੱਤ ਯਕੀਨਨ ਹੈ, ਉਹਨਾਂ ਨੇ ਸੋਚ ਸਮਝ ਕੇ ਕੀਤਾ ਹੈ ਔਰ ਸਿੰਗਰ ਵੀ ਹੈ ਔਰ ਐਜ਼ ਏ ਇਨਸਾਨੀਅਤ ਤੌਰ ਤੇ। ਔਰ ਤੁਸੀਂ ਜਦੋਂ ਉਹਨਾਂ ਨੂੰ ਮਿਲੇ ਹੋਵੋਗੇ, ਤਕਰੀਬਨ ਹਰ ਦੇਸ਼ ਦੇ ਵਿੱਚ ਗਏ ਨੇ, ਬੜੇ ਪਿਆਰ ਮੋਹ ਮੁਹੱਬਤ ਦੀਆਂ ਗੱਲਾਂ ਕਰਦੇ ਨੇ ਤੇ ਗੱਫੇ ਵੰਡਦੇ ਨੇ। ਪਤਾ ਨਹੀਂ ਕਿੱਥੋਂ ਉਹ ਪਿਆਰ ਮੋਹ ਮੁਹੱਬਤ ਦੀ ਝੋਲੀਆਂ ਭਰ ਕੇ ਲੈ ਕੇ ਆਏ ਨੇ। ਮੈਂ ਉਹਨਾਂ ਨੂੰ ਸਵਾਲ ਵੀ ਕੀਤਾ ਸੀ। ਖੈਰ, ਜ਼ਿੰਦਗੀ ਹੈ, ਸਿਆਸਤ ਵਿੱਚ ਬੜਾ ਕੁਝ ਹੁੰਦਾ, ਤਲਕਣਬਾਜ਼ੀ ਹੁੰਦੀ ਹੈ। ਇਹ ਪੁੱਛਿਆ ਕਿ ਤਲਕਣਬਾਜ਼ੀ ਤੁਸੀਂ ਕਿਵੇਂ ਬਚੋਗੇ? ਤੁਸੀਂ ਤਲਕਣਬਾਜ਼ੀ ਤੋਂ ਆਪ ਤਾਂ ਬਚ ਜਾਓਗੇ, ਤਾਂ ਕਈ ਵਾਰੀ ਤਲਕਣਬਾਜ਼ੀ ਵਿੱਚ ਮੌਸਮ ਇੰਨਾ ਖਰਾਬ ਹੋ ਜਾਂਦਾ ਤਾਂ ਤਲਕਣਬਾਜ਼ੀ ਵਿੱਚ ਬੰਦਾ ਡਿੱਗਣ ਦੇ ਕਿਨਾਰੇ ਹੁੰਦਾ, ਤੁਸੀਂ ਕਿਵੇਂ ਕੰਟਰੋਲ ਕਰੋਗੇ? ਉਹ ਵੀ ਉਹਨਾਂ ਦੱਸਿਆ ਆਪਣੇ ਅੰਦਾਜ਼ ਦੇ ਵਿੱਚ। ਤਾਂ ਉਹਨਾਂ ਨੇ ਨਾਲ ਨਾਲ ਇਹ ਵੀ ਦੱਸਿਆ ਕਿ ਇਹ ਸਾਡੀ ਜਿੱਤ ਜਿਹੜੀ ਹੈ, ਇਹ ਆਮ ਪਬਲਿਕ ਦੀ ਜਿੱਤ ਹੋਵੇਗੀ। ਬੜੀ ਚੰਗੀ ਗੱਲ ਕੀਤੀ ਉਹਨਾਂ ਨੇ। ਇਹ ਕਿਹਾ ਕਿ ਮੈਂ ਜਿੱਤਣ ਤੋਂ ਬਾਅਦ ਇਹ ਨਹੀਂ ਪੁੱਛਾਂਗਾ ਕਿ ਮੈਨੂੰ ਤੁਸੀਂ ਵੋਟ ਪਾਈ ਸੀ, ਨਹੀਂ ਪਾਈ ਸੀ। ਇਸ ਤਰ੍ਹਾਂ ਭਗਵੰਤ ਮਾਨ ਜੀ ਵੀ ਕਹਿੰਦੇ ਨੇ ਕਿ ਮੈਂ ਕਦੇ ਨਹੀਂ ਪੁੱਛਦਾ ਕਿ ਇਹਨੇ ਪਾਈ ਸੀ, ਨਹੀਂ ਪਾਈ ਸੀ। ਸਾਰਿਆਂ ਨੇ ਕੰਮ ਹੋਣ ਵਾਲੇ ਕਰਦੇ ਆ, ਕੀਤੇ ਵੀ ਆ, ਤੁਹਾਡੇ ਸਾਹਮਣੇ ਆ। ਜੇ ਪੁੱਛਦੇ ਹੁੰਦੇ ਤਾਂ ਜਿਹੜੇ ਉਹਨਾਂ ਦੇ ਮੰਤਰੀ ਸੰਤਰੀ ਆ ਤਾਂ ਉਹਨਾਂ ਨੂੰ ਉਹ ਅੰਦਰ ਨਾ ਭੇਜਦੇ। ਇਹ ਤਾਂ ਸਾਬਤ ਹੁੰਦਾ ਨਾ। ਅੱਜ ਤੇ ਕਿਸੇ ਵੀ ਆਪੋਜੀਸ਼ਨ ਪਾਰਟੀ ਨੂੰ ਇਹ ਮੁੱਦਾ ਨਹੀਂ ਮਿਲਿਆ ਭਗਵੰਤ ਮਾਨ ਜੀ ਦੇ ਵਿਰੁੱਧ ਕਿ ਇਹਨਾਂ ਨੇ ਕੋਈ ਐਸਾ ਗਲਤ ਕੰਮ ਕੀਤਾ ਹੋਵੇ। ਹੋਰ ਜੋ ਮਰਜ਼ੀ ਕਹੀ ਜਾਣ, ਇਹ ਤਾਂ ਇੱਕ ਸੱਚ ਹਕੀਕਤ ਹੈ। ਤਾਂ ਆਈ ਸਲੂਟ ਭਗਵੰਤ ਮਾਨ ਜੀ ਨੂੰ ਕਿ ਤੁਸੀਂ ਇਸ ਤਰ੍ਹਾਂ ਹੀ ਆਪਣੀ ਸਿਆਸੀ ਜ਼ਿੰਦਗੀ, ਸਿਆਸੀ ਚਾਦਰ, ਸਿਆਸੀ ਪਹਿਰਾਵਾ ਇਸ ਤਰ੍ਹਾਂ ਹੀ ਬੇਦਾਗ ਰੱਖੋਗੇ। ਸਭ ਨੂੰ ਤੁਹਾਡੇ ਤੇ ਆਸ ਹੈ। ਆਸ ਨਾਲ ਹੀ ਜਿਹੜਾ ਜੱਗ ਹੈ, ਪਰਿਵਾਰ ਹੈ, ਅਸੀਂ ਜੀਂਦੇ ਹਾਂ।